ਦੋਸਤੋ, ਜੇਕਰ ਤੁਹਾਡੀ ਜ਼ੁਬਾਨ ਚੰਗੇ ਨੂੰ ਚੰਗਾ ਨਹੀਂ ਕਹਿ ਸਕਦੀ, ਕਿਸੇ ਦੇ ਵਧੀਆ ਕੰਮ ਦੀ ਉਸਤਤ ਨਹੀਂ ਕਰ ਸਕਦੀ, ਤਾਂ ਤੁਹਾਡੀ ਜੀਭ ਕਿਸੇ ਦੀ ਨਿੰਦਿਆ ਕਰੇ, ਕਿਸੇ ਦੀ ਇੱਜ਼ਤ ਦੀ ਉਸਦੀ ਪਿੱਠ ਪਿੱਛੇ ਖੇਹ ਖਰਾਬੀ ਕਰੇ, ਇਹ ਵੀ ਬਿਲਕੁਲ ਜਾਇਜ਼ ਨਹੀਂ। ਅੱਜ ਕੱਲ੍ਹ ਖੁਰਾਕ ਹੋ ਗਈ ਹੈ ਸਾਡੇ ਕੋਲ, ਜਦੋਂ ਕੋਈ ਕਿਸੇ ਬਾਰੇ ਗੱਲ ਕਰਦਾ ਹੈ, ਉਸ ਬਾਰੇ ਝੂਠੀਆਂ ਸੱਚੀਆਂ ਗੱਲਾਂ ਕਰਦਾ ਹੈ, ਜਾਂ ਉਹਦੇ ਪਰਿਵਾਰ ਬਾਰੇ ਜਾਂ ਕਿਸੇ ਦੇ ਨਿ- ਨਿੱਜੀ ਜ਼ਿੰਦਗੀ ਬਾਰੇ, ਕਿਸੇ ਦੇ ਭੇਤ, ਉਹ ਚੀਜ਼ਾਂ ਜਿਹੜੀਆਂ ਤੁਸੀਂ ਦੇਖੀਆਂ ਵੀ ਨਹੀਂ, ਉਹਨਾਂ ਬਾਰੇ ਗੱਲ ਕਰਦਾ ਹੈ, ਤਾਂ ਕੁਦਰਤੀ ਤੌਰ ਤੇ ਅੱਜ ਕੱਲ੍ਹ ਇੱਕ ਹੋ ਗਿਆ ਕਿ ਸਾਡੇ ਕੰਨਾਂ ਨੂੰ ਸਕੂਨ ਜਿਹਾ ਮਿਲਦਾ, ਸਾਡੇ ਕੰਨਾਂ ਦੇ ਵਿੱਚ ਮਿੱਠੀ ਮਿੱਠੀ ਖੁਰਕ ਹੋਣ ਲੱਗ ਜਾਂਦੀ ਆ। ਪਰ ਦੋਸਤੋ, ਇਹ ਸਵਾਦ ਬਹੁਤ ਖਤਰਨਾਕ ਆ, ਕਿਉਂਕਿ ਜਿਹੜਾ ਬੰਦਾ ਤੁਹਾਡੇ ਮੂੰਹ ਤੇ ਲੋਕਾਂ ਦੀਆਂ ਗੱਲਾਂ ਕਰਦਾ ਹੈ, ਉਸ ਨੇ ਤੁਹਾਡੀ ਗੈਰ ਹਾਜ਼ਰੀ ਵਿੱਚ ਤੁਹਾਡੇ ਬਾਰੇ ਵੀ ਕੁਛ ਨਾ ਕੁਛ ਬਕਣਾ ਹੁੰਦਾ ਹੈ। ਕਿਉਂਕਿ ਦੇਖੋ, ਸੱਪ ਦਾ ਸੁਭਾਅ ਹੁੰਦਾ ਕੱਟਣਾ, ਸੱਪ ਦਾ ਕੋਈ ਧਰਮ ਨਹੀਂ ਹੁੰਦਾ, ਉਸ ਕੋਲੇ ਜ਼ਹਿਰ ਹੁੰਦੀ ਹੈ। ਤੇ ਸਾਨੂੰ ਲੱਗਦਾ ਹੁੰਦਾ ਕਿ ਸਾਡੇ ਮੂੰਹ ਤੇ ਜਦੋਂ ਦੂਜਿਆਂ ਦੀ ਪੁੱਠਾ ਸਿੱਧਾ ਬੋਲਦਾ ਹੈ, ਸਾਨੂੰ ਲੱਗਦਾ ਵੀ ਯਾਰ ਬੰਦਾ ਬੜਾ ਵਧੀਆ। ਪਰ ਦੋਸਤੋ, ਪਰਤਿਆ ਕੇ ਵੇਖ ਲਿਓ, ਇਹ ਗੱਲ ਬਿਲਕੁਲ ਸੋਲਾਂ ਆਨੇ ਸੱਚ ਆ ਕਿ ਸੱਪਾਂ ਨੂੰ ਲੱਖ ਦੁੱਧ ਪਿਆਈਏ ਜੀ, ਉਹਨਾਂ ਨੇ ਡੰਗ ਮਾਰਨਾ ਹੀ ਹੁੰਦਾ। ਸੋ ਇਸ ਕਰਕੇ ਉਹਨਾਂ ਲੋਕਾਂ ਤੋਂ ਬਿਲਕੁਲ ਸਾਵਧਾਨ।